ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਗੱਲ ਕਰਨੀ ਆ ਬਾਬਿਆਂ ਬਾਰੇ, ਕਿਉਂਕਿ ਪੰਜਾਬ ਦੇ ਵਿੱਚ ਬਾਬਿਆਂ ਵਾਲਾ ਮੁੱਦਾ ਬਹੁਤ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਹੁਣ ਜਿਹੜੇ ਆ ਸਿਰ ਘੁਮਾਉਂਦੇ ਸੀਗੇ, ਜਿਹੜੇ ਪੁੱਛਣਾ ਕੱਢਦੇ ਸੀਗੇ, ਜਿਹੜੇ ਹੱਥ 'ਚ ਪੰਜ ਪੰਜ ਸਿਗਰਟਾਂ ਲਾ ਕੇ ਸੂਟੇ ਖਿੱਚਦੇ ਸੀ, ਹੁਣ ਉਹਨਾਂ ਨੂੰ ਟ//ਟੀਆਂ ਲੱਗੀਆਂ ਪਈਆਂ ਨੇ। ਹੁਣ ਰਾਤ ਨੂੰ ਵੀ ਉਹ ਡਾਈਪਰ ਲਾ ਲਾ ਸੌਂਦੇ ਆ ਵੀ ਹਾਏ ਨਿਹੰਗ ਸਿੰਘ ਨਾ ਕਿਤੇ ਆ ਜਾਣ, ਹਾਏ ਨਿਹੰਗ ਸਿੰਘ ਨਾ ਕਿਤੇ ਆ ਜਾਣ। ਪੰਜਾਬ ਦੇ ਹਰ ਚੌਥੇ ਪੰਜਵੇਂ ਘਰ ਦੇ ਵਿੱਚ ਇਸ ਟਾਈਮ ਤੇ ਗੱਦੀ ਚੱਲਦੀ ਪਈ ਹੈ। ਪਹਿਲੀ ਗੱਲ ਤੇ ਇਹ ਆ ਕਿ ਦੇਖੋ, ਜਿਹੜਾ ਅਸਲ ਫਕੀਰ ਬੰਦਾ ਹੁੰਦਾ, ਜਿਹੜਾ ਅਸਲ ਸਾਧ ਹੁੰਦਾ, ਉਹ ਬੰਦਾ ਨਾ ਤਾਂ ਕਦੇ ਵੀਡੀਓ ਬਣਾ ਕੇ ਪਾਉਂਦਾ, ਨਾ ਫੋਟੋ ਪਾਉਂਦਾ, ਨਾ ਹੀ ਕੋਈ ਉਹਨਾਂ ਦੀ ਆਈਡੀ ਹੁੰਦੀ ਆ। ਕਿਉਂਕਿ ਜਿਹੜਾ ਬੰਦਾ ਅਸਲ ਫਕੀਰ ਹੁੰਦਾ, ਉਹਨੂੰ ਦੁਨੀਆਦਾਰੀ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹ ਆਪਦੀ ਮਸਤੀ 'ਚ ਮਸਤ ਰਹਿੰਦਾ। ਜਿੰਨੇ ਕਾ ਆਈਡੀਆਂ ਬਣਾ ਬਣਾ ਕੇ ਪੌਣਾਂ ਦੀ ਵੀਡੀਓ ਪਾਉਂਦੇ ਆ, ਕੋਈ ਸਿਗਰਟ ਫੂਕੀ ਜਾਂਦਾ, ਕੋਈ ਸਿਰ ਘੁਮਾਈ ਤੁਰਿਆ ਆਉਂਦਾ, ਇਹ ਸਾਰੇ ਭੁੱਖੇ ਮਰਦੇ ਇਸ ਕੰਮ 'ਚ ਆਏ ਹੋਏ ਆ। ਇਹਨਾਂ ਨੂੰ ਐ ਸੀ ਵੀ ਇਹ ਕੰਮ ਸੌਖਾ, ਠੀਕ ਆ, ਇੱਕ ਦੋ ਤਿੰਨ ਫੱਕਰਾ, ਹਾਂ ਤੁਹਾਡਾ ਕਾਲਾ ਕੌਣ ਆ, ਆ ਤੁਹਾਡਾ ਕਿਹੜਾ ਮਰਿਆ ਸੀ, ਹਾਂ ਬੀਬੀ ਫਲਾਣੇ ਦਾ ਰੋਟ ਦੇਤਾ, ਹਾਂ ਬੀਬੀ ਤੁਸੀਂ ਉਹ ਫਲਾਣੇ ਦੀ ਸੁੱਖਣਾ ਸੁੱਖੀ ਸੀ, ਬੱਕਰਾ ਚੜਾਉਣਾ ਸੀਗਾ, ਕੀ ਗੱਲ ਤੁਸੀਂ ਬੱਕਰਾ ਡੱਬਾ ਚੜਾਤਾ, ਕਾਲਾ ਕਿਉਂ ਨਹੀਂ ਚੜਾਇਆ? ਇਹ ਸਾਰੀਆਂ ਗੱਲਾਂ ਦੀਆਂ ਵੀਡੀਓ ਬਣ ਬਣ ਸੋਸ਼ਲ ਮੀਡੀਆ ਤੇ ਪਾਉਂਦੇ ਆ। ਅਸਲ ਦੇ ਵਿੱਚ ਜਿਨ੍ਹਾਂ ਦੀਆਂ ਪੁੱਛਣਾ ਕੱਢ ਕੇ ਵੀਡੀਓ ਪਾਉਂਦੇ ਆ, ਉਹ ਬੰਦੇ ਇਹਨਾਂ ਦੇ ਆਪਦੇ ਹੀ ਖੜੇ ਕੀਤੇ ਹੁੰਦੇ ਆ, ਸਿਰਫ ਵੀਡੀਓ ਬਣਾਉਣ ਲਈ, ਸਿਰਫ ਆਪਣੇ ਆਪ ਨੂੰ ਪ੍ਰਮੋਟ ਕਰਨ ਲਈ। ਹੁਣ ਜਦੋਂ ਇਸ ਗੱਲ ਦਾ ਮੁੱਦਾ ਚੱਕਿਆ ਗਿਆ ਪੰਜਾਬ 'ਚ ਵੀ ਹਾਂ ਵੀ ਜਿੰਨੇ ਆ ਸਿਰ ਘੁਮਾਉਂਦੇ ਆ, ਬੀੜੀਆਂ ਫੂਕਦੇ ਆ, ਵੀਡੀਓ ਪਾਉਂਦੇ, ਇਹਨਾਂ ਦਾ ਕੰਮ ਬੰਦ ਕਰਾਓ। ਜਦੋਂ ਜਾ ਕੇ ਹੁਣ ਜਥੇਬੰਦੀਆਂ ਦੇ ਬੰਦੇ ਪੁੱਛਦੇ ਪਏ ਆ ਵੀ ਦੱਸੋ ਭਾਈ ਤੁਹਾਡੇ ਤੇ ਕਿਹੜਾ ਬਾਬਾ ਆਉਂਦਾ, ਹੁਣ ਬਾਹਲਿਆਂ ਨੇ ਗੱਲ ਕਹਿਤੀ ਉਹਦਾ ਹੈ ਹੀ ਪਖੰਡ ਆ। ਬਾਹਲੇ ਇਹ ਗੱਲ ਕਹੀ ਜਾਂਦੇ ਆ ਵੀ ਭਾਈ ਸਾਡੇ ਸਿਰ ਤੇ ਤਾਂ ਕੋਈ ਨਹੀਂ ਆਉਂਦਾ, ਸਾਨੂੰ ਤਾਂ ਬਸ ਲੋਰ ਜਿਹੀ ਚੜ੍ਹਦੀ ਆ, ਸਵਾਦ ਜਿਹਾ ਆਉਂਦਾ, ਅਸੀਂ ਜਿਹੜੀ ਮੂੰਹੋਂ ਗੱਲ ਨਿਕਲਦੀ ਕੱਢ ਦਿੰਦੇ ਆ, ਸਾਡੀ ਪੂਰੀ ਹੋ ਜਾਂਦੀ ਆ। ਉਹ ਮੋਗੇ ਵਾਲਾ ਸ਼ਿਵਮ, ਉਹ ਹੁਣ ਜਨਾਨਾ ਬਣਿਆ ਹੋਇਆ, ਉਹਨੇ ਆਪਦਾ ਜੈਂਡਰ ਚੇਂਜ ਕਰਵਾਇਆ ਹੋਇਆ ਦਿੱਲੀ ਜਾ ਕੇ, ਉਹਨੇ ਜਟਾਵਾਂ ਵੀ ਕਹਿੰਦੇ ਆ ਵੀ ਡੁਪਲੀਕੇਟ ਲਵਾਈਆਂ ਨੇ ਦਿੱਲੀ ਤੋਂ। ਉਹ ਬੰਦਾ ਖੁਦ ਮੰਨ ਰਿਹਾ, ਉਹਦੀ ਵੀਡੀਓ ਤੇ ਕੱਢ ਕੇ ਦੇਖ ਲਿਓ, ਬੰਦਾ ਖੁਦ ਕਹਿ ਰਿਹਾ ਕਿ ਮੇਰੇ ਤੇ ਕੋਈ ਬਾਬਾ ਨਹੀਂ ਆਉਂਦਾ, ਮੇਰੇ ਤੇ ਕੋਈ ਮਾਤਾ ਨਹੀਂ ਆਉਂਦੀ, ਮੈਂ ਤਾਂ ਬਸ ਸਿਰ ਜਾ ਘੁਮਾਉਣਾ ਆਪਦੀ ਮਸਤੀ ਨਾਲ, ਜਦੋਂ ਮੈਨੂੰ ਨਜ਼ਾਰਾ ਜਿਹਾ ਆਉਂਦਾ ਤੇ ਮੈਂ ਮੂੰਹ ਜਿਹੜੀ ਗੱਲ ਕੱਢ ਦਿੰਦਾ ਪੂਰੀ ਹੋ ਜਾਂਦੀ ਹੈ ਤੇ ਮੇਰੀ ਬੱਲੇ ਬੱਲੇ ਹੋਈ ਜਾਂਦੀ ਹੈ। ਉਹ ਬੰਦਾ ਖੁਦ ਮੰਨਿਆ ਕਿ ਮੈਂ ਦੋ ਦੋ ਸੌ ਸਿਗਰਟ ਪੀ ਜਾਂਦਾ ਦਿਹਾੜੀ 'ਚ। ਜਿਹੜਾ ਬੰਦਾ ਦੋ ਸੌ ਬੀੜੀ ਫੂਕ ਜਾਂਦਾ, ਦੱਸੋ ਵੀ ਉਹਦੇ ਸਿਰ ਤੇ ਕਿਸੇ ਗੁਰੂ ਪੀਰ ਨੇ ਆਉਣਾ ਯਾਰ, ਜਿਹੜਾ ਆਪਦੇ ਸਰੀਰ 'ਚ ਐਡੀ ਗੰਦਗੀ ਪਾਈ ਬੈਠਾ। ਪੰਜਾਹ ਸੱਠ ਪਰਸੈਂਟ ਤਾਂ ਜਿਹੜੇ ਟੈਂਪੂ ਨਾ ਟੈਂਪੂ, ਉਹ ਇਸ ਕੰਮ 'ਚ ਵੜੇ ਹੋਏ ਆ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਭੁੱਖੇ ਮਰਦੇ ਆ, ਕੰਮ ਵਧੀਆ, ਸਿਰ ਘੁਮਾਓ, ਚਾਰ ਵੀਡੀਓ ਪਾਓ, ਜਿਹੜੀ ਵੀਡੀਓ ਵਾਇਰਲ ਹੋ ਗਈ ਹੌਲੀ ਹੌਲੀ ਬੀਬੀਆਂ ਵਾਧੂ ਆਉਣ ਲੱਗ ਜਾਣਗੀਆਂ। ਤੇ ਸਾਡੇ ਪੰਜਾਬ 'ਚ ਸੁੱਖ ਨਾਲ ਬੀਬੀਆਂ ਵਿਹਲੀਆਂ ਵੀ ਬਥੇਰੀਆਂ ਨੇ ਇਸ ਕੰਮ ਨੂੰ, ਜਿਨ੍ਹਾਂ ਨੇ ਘਰੇ ਕਦੇ ਘਰ ਵਾਲੇ ਦਾ ਸਿਰ ਨਹੀਂ ਘੁੱਟਣਾ ਤੇ ਉੱਥੇ ਜਾ ਕੇ ਪਖੰਡੀਆਂ ਦੀਆਂ ਲੱਤਾਂ ਘੁੱਟਦੀਆਂ ਨੇ। ਕੋਈ ਕੋਈ ਘਰੋਂ ਸੇਬ ਲਈ ਜਾਂਦੀ, ਕੋਈ ਕੇਲੇ ਲਈ ਜਾਂਦੀ, ਕੋਈ ਸੌ ਰੁਪਏ ਦਾ ਮੱਥਾ ਟੇਕਦੀ, ਕੋਈ ਪੰਜ ਸੌ ਦਾ ਮੱਥਾ ਟੇਕਦੀ ਆ, ਉਹਨਾਂ ਦੀ ਦਿਹਾੜੀ ਬਣ ਜਾਂਦੀ ਹੈ ਵਧੀਆ। ਤੇ ਸੋਸ਼ਲ ਮੀਡੀਆ ਤੇ ਇੰਨੀਆਂ ਕੁ ਵੀਡੀਓ ਵਾਇਰਲ ਹੋ ਰਹੀਆਂ ਸੀ ਨਾ ਵੀ ਇਸ ਕੰਮ ਦੀਆਂ ਗੱਲਾਂ ਹੀ ਛੱਡ ਦਿਓ। ਹਰ ਕੋਈ ਵੇਖੋ ਵੇਖੀ ਕੰਮ ਸ਼ੁਰੂ ਕਰੀ ਆਉਂਦਾ ਸੀਗਾ। ਲੰਮੇ ਲੰਮੇ ਵਾਲ ਰੱਖ ਲਏ, ਕਈਆਂ ਨੇ ਬੁੱਲ੍ਹਾਂ ਤੇ ਸੁਰਖੀਆਂ ਲਾ ਲੀਆਂ, ਨਹੁੰ ਪਾਲਸ਼ਾਂ ਲਾ ਲੀਆਂ, ਹੱਥਾਂ 'ਚ ਚੂੜੇ ਪਾ ਲਏ, ਪੈਰਾਂ 'ਚ ਝਾਂਜਰਾਂ ਪਾ ਲੀਆਂ। ਹਾਂਜੀ ਅਸੀਂ ਸਾਈਂ ਬਣ ਗਏ, ਅਸੀਂ ਫਕੀਰ ਬਣ ਗਏ।
ਅਸੀਂ ਮੁਰਸ਼ਦ ਬਣ ਗਏ। ਆਪਣੇ ਆਪ ਨੂੰ ਆਪੇ ਹੀ ਕਈ ਸਾਈਂ ਬਣਾਈ ਜਾਂਦੇ ਆ ਇੱਥੇ। ਹੁਣ ਜਦੋਂ ਇਸ ਗੱਲ ਦਾ ਮੁੱਦਾ ਛਿੜਿਆ ਤੇ ਹੁਣ ਕਈ ਮੋਕ ਮਾਰੀ ਜਾਂਦੇ ਆ, ਆ ਮੋਗੇ ਵਾਲੇ ਵਰਗੇ, ਇੱਕ ਆਹ ਬਠਿੰਡੇ ਦਾ ਮਲਕ ਮਲਕ ਹੈਗਾ, ਹੁਣ ਉਹ ਵੀ ਮੋਕਾ ਮਾਰੀ ਜਾਂਦਾ, ਉਹ ਵੀ ਧੱਕੇ ਨਾਲ ਹੀ ਬਾਬਾ ਬਣਨ ਨੂੰ ਫਿਰਦਾ, ਧੱਕੇ ਨਾਲ ਹੀ ਸਾਈਂ ਬਣਦਾ ਫਿਰਦਾ। ਪਤੰਦਰੋ ਕੋਈ ਹੋਰ ਕੰਮ ਕਰ ਲਓ, ਦੁਨੀਆ ਤੇ ਬਥੇਰੇ ਕੰਮ ਕਰਨ ਵਾਲੇ। ਅਸਲ ਦੇ ਵਿੱਚ ਉਹ ਕੰਮ ਕਿਵੇਂ ਕਰਨਗੇ, ਕਿਉਂਕਿ ਉਹਨਾਂ ਤੇ ਮਿਹਨਤ ਕਰਨੀ ਪੈਂਦੀ ਆ। ਇੱਥੇ ਇਕੱਲਾ ਆਪਦਾ ਸਿਰ ਹੀ ਘੁਮਾਉਣਾ ਪੈਂਦਾ, ਨਾਲੇ ਲੋਕੀ ਪੈਰਾਂ 'ਚ ਮੱਥਾ ਟੇਕੀ ਜਾਂਦੇ ਆ। ਪਰ ਜਿਹੜੀ ਮੈਂ ਅਸਲ ਗੱਲ ਕਰਨੀ ਸੀ ਉਹ ਮੈਂ ਹੁਣ ਕਰਨੀ ਆ। ਚਲੋ ਠੀਕ ਆ, ਇਹ ਪਖੰਡਵਾਦ ਕਰਦੇ ਆ, ਪਖੰਡਵਾਦ ਦੇ ਆਪਾਂ ਵੀ ਖਿਲਾਫ ਆ, ਇਹ ਕੰਮ ਬੰਦ ਹੋਣਾ ਚਾਹੀਦਾ। ਜਿਹੜਾ ਸਿਰ ਸੁਰ ਘੁਮਾ ਕੇ ਬੀੜੀਆਂ ਫੂਕ ਕੇ ਵੀਡੀਓ ਪਾਉਂਦੇ ਆ, ਹਰ ਤੀਜੇ ਚੌਥੇ ਘਰ 'ਚ ਗੱਦੀ ਆਈ ਪਈ ਅੱਜ ਕੱਲ੍ਹ। ਪਰ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਵੱਲ ਕਿਉਂ ਨਹੀਂ ਕੋਈ ਮੂੰਹ ਕਰਦਾ? ਜਿਹੜੇ ਵੱਡੇ ਪਖੰਡਵਾਦ ਨੂੰ ਪੈਦਾ ਕਰਨ ਵਾਲੇ ਬੰਦੇ ਆ ਉਹਨਾਂ ਵੱਲ ਕਿਉਂ ਨਹੀਂ ਕੋਈ ਮੂੰਹ ਕਰਦਾ? ਜਿਨ੍ਹਾਂ ਨੇ ਕਰੋੜਾਂ ਕਰੋੜਾਂ ਦੀਆਂ ਜਾਇਦਾਦਾਂ ਬਣਾ ਲਈਆਂ, ਜਿਨ੍ਹਾਂ ਥੱਲੇ ਕਰੋੜਾਂ ਦੀਆਂ ਗੱਡੀਆਂ ਨੇ, ਉਹਨਾਂ ਵੱਲ ਕਿਉਂ ਨਹੀਂ ਕੋਈ ਮੂੰਹ ਕਰਦਾ ਬਾਈ? ਕੀ ਗੱਲ ਵੀ ਉਹ ਪਖੰਡੀ ਨਹੀਂ ਹੈਗੇ? ਅਸਲ ਦੇ ਵਿੱਚ ਗੱਲ ਇਹ ਆ ਕਿ ਉਹਨਾਂ ਤੱਕ ਹੱਥ ਅੱਪੜਦਾ ਨਹੀਂ, ਉਹਨਾਂ ਨੂੰ ਹੱਥ ਪਾਉਣਾ ਬੜਾ ਔਖਾ। ਇਹ ਤਾਂ ਛੋਟੇ ਛੋਟੇ ਨੇ ਵਿਚਾਰੇ ਮਗਰ, ਇਹ ਤਾਂ ਛੋਟੀਆਂ ਮੱਛੀਆਂ ਨੇ, ਇਹਨਾਂ ਨੂੰ ਤੁਸੀਂ ਦੱਬ ਲਓਗੇ, ਚੁੱਪ ਕਰਾ ਲਓਗੇ, ਪਰ ਵੱਡੇ ਮਗਰਮੱਛਾਂ ਅੱਗੇ ਕੋਈ ਨਹੀਂ ਬੋਲਦਾ। ਉਹਨਾਂ ਦੇ ਗਲਾਂ ਵਿੱਚ ਹੱਥ ਪਾਓ ਬਈ, ਫਿਰ ਨਜ਼ਾਰਾ ਆਉਣਾ। ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਪਖੰਡਵਾਦ ਸ਼ੁਰੂ ਕੀਤਾ, ਜਿਨ੍ਹਾਂ ਨੇ ਗੁਰੂ ਘਰਾਂ ਦੇ ਨਾਲੋਂ ਲੋਕਾਂ ਨੂੰ ਤੋੜਿਆ, ਆਪਦੇ ਪਿੱਛੇ ਲਾਇਆ, ਅਸਲ ਦੇ ਵਿੱਚ ਪਖੰਡ ਨੂੰ ਜਨਮ ਦੇਣ ਵਾਲੇ ਉਹ ਨੇ ਬਾਈ। ਇਹ ਤਾਂ ਛੋਟੀਆਂ ਮੱਛੀਆਂ ਨੇ, ਇਹ ਤਾਂ ਸਿਰਫ ਆਪਦਾ ਇਹਨਾਂ ਨੇ ਰੁਜ਼ਗਾਰ ਚਲਾਇਆ ਹੋਇਆ ਸੀਗਾ। ਪਰ ਇਸ ਗੱਲ ਦੇ ਵਿੱਚ ਵੀ ਬਹੁਤ ਗੱਲਾਂ ਨੇ ਹਜੇ, ਜਿਹੜੀਆਂ ਹਜੇ ਗੱਲਾਂ ਸਾਫ਼ ਹੁੰਦੀਆਂ ਪਈਆਂ ਨੇ। ਬੜੇ ਵਿੱਚ ਗੱਦੀਆਂ ਦੇ ਰੌਲੇ ਚੱਲੀ ਜਾਂਦੇ ਆ, ਕੋਈ ਕਹਿੰਦਾ ਫਲਾਣੀ ਜਨਾਨੀ ਨੂੰ ਗੱਦੀ ਤੇ ਬਿਠਾ ਦਿਓ, ਕੋਈ ਕਹਿੰਦਾ ਫਲਾਣੇ ਬਾਬੇ ਨੂੰ ਗੱਦੀ ਤੇ ਬਿਠਾ ਦਿਓ, ਬੜਾ ਕੁਝ ਚੱਲੀ ਜਾਂਦਾ। ਪਰ ਗੰਦ ਵੀ ਸੋਸ਼ਲ ਮੀਡੀਆ ਤੇ ਵੀ ਬਹੁਤ ਪੈ ਗਿਆ ਸੀਗਾ। ਹਰ ਚੌਥੇ ਘਰ ਦੇ ਵਿੱਚ ਗੱਦੀ, ਹਰ ਚੌਥਾ ਬੰਦਾ ਸਿਰ ਘੁਮਾਈ ਜਾਂਦਾ, ਬੀੜੀਆਂ ਫੂਕੀ ਜਾਂਦਾ, ਕੋਈ ਨਹੁੰ ਪਾਲਸ਼ ਲਾਈ ਫਿਰਦਾ, ਕੋਈ ਬੁੱਲ ਸੁਰਖੀ ਨਾਲ ਰੰਗੀ ਫਿਰਦਾ, ਕੋਈ ਮਰਦੋਂ ਜਨਾਨਾ ਬਣ ਗਿਆ, ਕਿਸੇ ਨੇ ਜਟਾਵਾਂ ਲਵਾ ਲਈਆਂ, ਕਿਸੇ ਨੇ ਕੀ ਲਵਾ ਲਿਆ। ਇਸ ਕੰਮ ਦਾ ਟ੍ਰੈਂਡ ਹੀ ਚੱਲ ਪਿਆ ਤੇ ਸਭ ਤੋਂ ਵੱਧ ਇਸ ਕੰਮ ਨੂੰ ਬੜਾਵਾ ਦੇਣ ਵਾਲਾ ਆਹ ਮਲਕ ਖਾਨ ਜਿਹਾ ਹੈਗਾ ਬਠਿੰਡੇ ਵਾਲਾ, ਤੇ ਇੱਕ ਉਹ ਮੋਗੇ ਵਾਲਾ ਸ਼ਿਵਮ ਜਿਹਾ। ਇਹਨਾਂ ਦੀਆਂ ਵੀਡੀਓ ਦੇਖ ਦੇਖ ਕੇ, ਇੱਕ ਦੋ ਹੋਰ ਆ ਉਹਨਾਂ ਦੀ ਵੀਡੀਓ ਦੇਖ ਦੇਖ ਕੇ ਪਤਾ ਨਹੀਂ ਕਿੰਨੇ ਕੁ ਬੰਦੇ ਹੋਰ ਨਵੇਂ ਪੈਦਾ ਹੋ ਗਏ। ਪਰ ਜਿਹੜਾ ਅਸਲ ਫਕੀਰ ਹੁੰਦਾ, ਅਸਲ ਸਾਧ ਹੁੰਦਾ, ਉਹ ਨਾ ਤਾਂ ਬਾਈ ਜੀ ਵੀਡੀਓ ਪਾਉਂਦਾ, ਨਾ ਉਹ ਇਸ ਤਰ੍ਹਾਂ ਪਖੰਡਵਾਦ ਕਰਦਾ ਜਿਵੇਂ ਸਿਰ ਘੁਮਾਉਂਦੇ ਫਿਰਦੇ ਆ, ਬੀੜੀਆਂ ਫੂਕਦੇ ਫਿਰਦੇ ਆ, ਉਹ ਆਪਦੀ ਮਸਤੀ 'ਚ ਮਸਤ ਰਹਿੰਦਾ। ਤੇ ਜਿਹੜੇ ਜਿਹੜੇ ਬੰਦੇ ਇਹ ਸਿਰ ਘੁਮਾਉਂਦੇ ਸੀ, ਬਾਹਲੇ ਪਖੰਡ ਕਰਦੇ ਸੀ, ਮਲਕ ਨੇ ਵੀ ਆਪਦੇ ਮੂੰਹੋਂ ਮੰਨਿਆ, ਆ ਮਲਕ ਬਠਿੰਡੇ ਵਾਲੇ ਨੇ ਇਹਨੇ ਵੀ ਆਪਦੇ ਮੂੰਹੋਂ ਮੰਨਿਆ ਕਿ ਮੇਰੇ 'ਚ ਕੋਈ ਬਾਬਾ ਨਹੀਂ ਆਉਂਦਾ, ਪਖੰਡਵਾਦ ਆ। ਫਿਰ ਬਈ ਤੂੰ ਕਾਹਦਾ ਬਾਬਾ, ਫਿਰ ਤੂੰ ਕਾਹਦਾ ਸਾਈਂ ਬਣਿਆ ਫਿਰਦਾ, ਫਿਰ ਕਾਹਦੇ ਐਡੇ ਐਡੇ ਲੰਮੇ ਤੂੰ ਕੁੜਤੇ ਪਾਈ ਫਿਰਦਾ? ਤੇ ਮੋਗੇ ਵਾਲੀ ਨੇ ਵੀ ਖੁਦ ਮੰਨਿਆ ਕਿ ਮੇਰੇ 'ਚ ਕੋਈ ਬਾਬਾ ਬੂਬਾ ਨਹੀਂ ਆਉਂਦਾ, ਪਖੰਡਵਾਦ ਆ, ਮੈਂ ਤਾਂ ਉਹੀ ਸਿਰ ਘੁਮਾਉਣੀ ਆ ਬਸ, ਮੈਨੂੰ ਤਾਂ ਫੀਲਿੰਗ ਆਉਂਦੀ ਆ। ਇੱਕ ਦੋ ਹੋਰ ਸਟੂਲੇ 'ਚ ਫੜੇ ਆ, ਉਹ ਵੀ ਕਹਿੰਦੇ ਸਾਡੇ 'ਚ ਕੋਈ ਬਾਬਾ ਨਹੀਂ ਆਉਂਦਾ, ਅਸੀਂ ਤਾਂ ਬਸ ਪਖੰਡ ਕਰਦੇ ਆ। ਤੇ ਸਾਡੇ ਲੋਕ ਵੇਖ ਲਓ ਫਿਰ ਵੀ ਕਿੱਡੇ ਅੰਨੇ ਆ। ਆ ਕੁਝ ਕੁ ਬੀਬੀਆਂ ਐਡੀਆਂ ਕਿ ਅੰਨੀਆਂ ਨੇ, ਉਹਨਾਂ ਨੂੰ ਹਜੇ ਵੀ ਯਕੀਨ ਨਹੀਂ ਆਉਂਦਾ, ਹਜੇ ਵੀ ਜਾ ਜਾ ਕੇ ਇਹਨਾਂ ਦੀਆਂ ਚੌਂਕੀਆਂ ਭਰੀ ਜਾਂਦੀਆਂ ਨੇ।
ਇੱਕ ਪਾਸੇ ਉਹ ਬੰਦੇ ਖੁਦ ਮੂੰਹੋਂ ਮੰਨੀ ਜਾਂਦੇ ਆ ਕਿ ਹਾਂਜੀ ਇਹ ਪਖੰਡਵਾਦ ਆ, ਪਖੰਡਵਾਦ ਆ, ਪਰ ਫਿਰ ਵੀ ਵਿਹਲੜਾਂ ਬੀਬੀਆਂ ਨੂੰ ਅਕਲ ਨਹੀਂ ਆਉਂਦੀ, ਫਿਰ ਵੀ ਭੱਜ ਭੱਜ ਕੇ ਜਾ ਕੇ ਇਹਨਾਂ ਦੀ ਚੌਂਕੀਆਂ ਭਰਦੀਆਂ ਨੇ। ਜਿਹੜੇ ਆਪ ਹੀ ਮਰਦੋਂ ਜਨਾਨੇ ਬਣੇ ਫਿਰਦੇ ਆ, ਜਿਨ੍ਹਾਂ ਦਾ ਆਪਦੀ ਅੱਗਾ ਪਿੱਛਾ ਨਹੀਂ ਰਿਹਾ, ਤੁਹਾਡਾ ਅੱਗਾ ਪਿੱਛਾ ਕੀ ਸਵਾਰ ਦੇਣਗੇ? ਜਿਹੜੇ ਆਪ ਦੋ ਦੋ ਸੌ ਬੀੜੀ ਫੂਕ ਜਾਂਦੇ ਦਿਹਾੜੀ 'ਚ ਬੈਠੇ ਬੈਠੇ, ਉਹ ਤੁਹਾਡੇ ਘਰ ਨੂੰ ਕੀ ਸ਼ੁੱਧ ਕਰ ਦੇਣਗੇ? ਇਸ ਗੱਲ ਕਰਕੇ ਪਹਿਲੀ ਗੱਲ ਤਾਂ ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਨੇ ਆਪਦੀਆਂ ਜਨਾਨੀਆਂ ਖੁੱਲੀਆਂ ਛੱਡੀਆਂ ਹੋਈਆਂ ਨੇ, ਕਦੇ ਫਲਾਣੇ ਦੇ ਦਰ ਤੇ ਚੌਂਕੀ ਭਰਦੀਆਂ ਨੇ, ਕਦੇ ਫਲਾਣੇ ਬਾਬੇ ਦੇ ਚੌਂਕੀ ਭਰਦੀਆਂ, ਕਦੇ ਫਲਾਣੇ ਦੇ ਚੌਂਕੀ ਭਰਦੀਆਂ ਨੇ। ਕੁਝ ਕੁ ਬੰਦਿਆਂ ਦੀਆਂ ਬੁੜੀਆਂ ਐਡੀਆਂ ਵਿਹਲੀਆਂ ਨੇ ਜਿਹੜੀਆਂ ਕਿ ਹਫ਼ਤੇ 'ਚ ਸੱਤ ਦੇ ਸੱਤ ਦਿਨ ਹੀ ਬਾਬੇ ਦੀ ਚੌਂਕੀਆਂ ਭਰਨ ਜਾਂਦੀਆਂ ਨੇ। ਅਸਲ ਦੇ ਵਿੱਚ ਇਹ ਆ ਕਿ ਜਿੰਨੀਆਂ ਬੀਬੀਆਂ ਬਾਬੇ ਦੀ ਚੌਂਕੀਆਂ ਭਰਦੀਆਂ ਨੇ, ਦੱਸੋ ਵੀ ਕਿਹੜੀਆਂ ਉਹਨਾਂ ਨੇ ਸੋਨੇ ਦੀ ਥਾਲੀ ਘਰੇ ਰੱਖ ਲਈ ਜਿਹਨੇ ਰੋਟੀ ਖਾਣ ਲੱਗ ਗਈਆਂ? ਕੱਖ ਨਹੀਂ ਬਣਦਾ ਬੁਣਦਾ। ਇਹਨਾਂ ਨੇ ਸਿਰਫ ਆਪਦੇ ਢੋਂਗ ਚਲਾਏ ਹੋਏ ਆ, ਆਪਦੀ ਨਾਲ ਰੋਟੀ ਚਲਾਈ ਆ, ਰੁਜ਼ਗਾਰ ਚਲਾਇਆ। ਜਿਹੜਾ ਅਸਲ ਸਾਧ ਆ, ਅਸਲ ਫਕੀਰ ਆ, ਉਹਨਾਂ ਦੀਆਂ ਗੱਲਾਂ ਬਾਤਾਂ ਹੀ ਹੋਰ ਹੁੰਦੀਆਂ ਨੇ। ਜਿੰਨੇ ਬੰਦੇ ਆ ਪੌਣਾਂ ਦੀ ਵੀਡੀਓ ਪਾਉਂਦੇ ਆ, ਖੇਡਦਿਆਂ ਦੀ ਵੀਡੀਓ ਪਾਉਂਦੇ ਆ, ਸਿਰ ਘੁਮਾਉਂਦਿਆਂ ਦੀਆਂ, ਬੀੜੀਆਂ ਫੂਕਦੇ ਆ, ਹੋਰ ਪੁੱਛਾਂ ਕੱਢੀ ਜਾਂਦੇ ਆ, ਇਹ ਬੰਦੇ ਖੁਦ ਮੰਨੀ ਜਾਂਦੇ। ਹੁਣ ਜਦੋਂ ਇਹਨਾਂ ਨੂੰ ਅੱਗੇ ਡਾਂਗ ਦਿਸਦੀ ਹੈ ਨਾ ਵੀ ਹੁਣ ਡਾਂਗ ਫਿਰੂਗੀ, ਹੁਣ ਇਹ ਖੁਦ ਮੂੰਹੋਂ ਮੰਨੀ ਜਾਂਦੇ ਆ ਵੀ ਸਾਡੇ 'ਚ ਕੁਝ ਨਹੀਂ ਆਉਂਦਾ, ਅਸੀਂ ਤਾਂ ਪਖੰਡਵਾਦ ਕਰਦੇ ਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਲੋਕ ਸੁਚੇਤ ਹੋਣ ਤੇ ਇਹਨਾਂ ਦਾ ਖਹਿੜਾ ਛੱਡ ਦੇਣ। ਠੀਕ ਆ, ਇਹਨਾਂ ਦਾ ਖਹਿੜਾ ਛੱਡ ਦਿਓ, ਕੱਖ ਨਹੀਂ ਨਿਕਲਣਾ ਇਹਨਾਂ ਦੇ ਵਿੱਚੋਂ। ਜਿਹੜੇ ਆਪ ਮਰਦੋਂ ਜਨਾਨੇ ਬਣ ਗਏ, ਜਿਹੜੇ ਆਪ ਸੁਰਖੀਆਂ ਨਾਲ ਮੂੰਹ ਰੰਗੀ ਫਿਰਦੇ ਆ, ਨਹੁੰ ਪਾਲਚਾਂ ਲਾਈ ਫਿਰਦੇ ਆ, ਤੁਹਾਡਾ ਕੁਝ ਨਹੀਂ ਸਵਾਰਦੇ। ਬਾਕੀ ਹਰੇਕ ਬੰਦੇ ਦੀ ਆਪਣੀ ਮਰਜ਼ੀ ਆ, ਹਰੇਕ ਨੇ ਆਪਣੀ ਮਨਾਈ ਕਰਨੀ ਆ, ਕਰੀ ਚੱਲੋ ਵੀ ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ। ਜਿਉਂਦੇ ਵਸਦੇ ਰਹੋ।